ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ Ik tara bole Punjabi ਚੈਨਲ ਦੇ ਨਾਲ। ਦੋਸਤੋ, ਤਸਵੀਰਾਂ ਦੇ ਵਿੱਚ ਲਾਈਟਾਂ ਪੈਂਦੀਆਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਔਰ ਨਾਲ ਹੀ ਜਿਹੜਾ ਇੱਕ ਵੱਡਾ ਖੱਡਾ ਪੱਟਿਆ ਗਿਆ ਹੈ ਸਤੀ ਮੰਦਿਰ ਸਵਰਗ ਧਾਮ ਦੇ ਗੇਟ ਤੋਂ ਥੋੜਾ ਜਿਹਾ ਅ, ਜਦੋਂ ਘੱਗਾ ਰੋਡ ਵਾਲੀ ਟੀ ਪੁਆਇੰਟ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਉੱਥੇ ਇਹ ਜਿਹੜਾ ਕਾਫੀ ਵੱਡਾ ਜਿਹੜਾ ਟੋਇਆ ਹੈ, ਇਹ ਪੱਟਿਆ ਗਿਆ ਹੈ ਔਰ ਰਾਤ ਨੂੰ ਕੋਈ ਐਕਸੀਡੈਂਟ ਵੀ ਹੋਣ ਦਾ ਜਿਹੜਾ ਪੂਰਾ ਪੂਰਾ ਕਾਰਨ ਚਾਂਸ ਬਣਿਆ ਹੋਇਆ ਹੈ। ਇੱਕ ਸਾਈਡ ਕੋਈ ਪਾਈਪ ਰੱਖਿਆ ਹੈ, ਕੋਈ ਇੱਥੇ ਰਿਫਲੈਕਟਰ ਨਹੀਂ ਲੱਗਿਆ ਹੋਇਆ ਔਰ ਕਿਤੇ ਨਾ ਕਿਤੇ ਜੇ ਦੂਜੀ ਸਾਈਡ ਤੋਂ ਤੁਹਾਨੂੰ ਤਸਵੀਰਾਂ ਦਿਖਾਈਏ ਤਾਂ ਬਿਲਕੁਲ ਜਿੱਦਾਂ ਇਸ ਸਾਈਡ ਤੇ ਅ, ਜਿੱਦਾਂ ਕੋਈ ਪਾਈਪ ਰੱਖਿਆ ਹੋਇਆ ਤਾਂ ਦੂਸਰੀ ਸਾਈਡ ਤੇ ਕੋਈ ਰਿਫਲੈਕਟਰ ਵਗੈਰਾ ਵੀ ਜਿਹੜਾ ਉਹ ਨਹੀਂ ਰੱਖਿਆ ਗਿਆ। ਕਿਸੇ ਵੇਲੇ ਵੀ ਕੋਈ ਜਿਹੜਾ ਹਾਦਸਾ ਵਾਪਰ ਸਕਦਾ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜੇ ਤੁਸੀਂ ਕੋਈ ਆਹ ਰੋਡ ਦੇ ਉੱਪਰ ਅ, ਕੋਈ ਕੰਮ ਇਦਾਂ ਕਰਦੇ ਹੋ ਤਾਂ ਜ਼ਰੂਰ ਜਿਹੜਾ ਰਿਫਲੈਕਟਰ ਉਹ ਲਾਇਆ ਜਾਵੇ। ਦੇਖੋ, ਇਹ ਇੰਨੀ ਕੁ ਜਗ੍ਹਾ ਹੈ ਔਰ ਕਈ ਵਾਰਾਂ ਕੋਈ ਲਾਈਟ ਪੈਣ ਕਾਰਨ ਜਿਹੜਾ ਉਹ ਨਹੀਂ ਦਿਸਦਾ, ਇਸ ਕਾਰਨ ਐਕਸੀਡੈਂਟ ਦਾ ਹੋਣ ਦਾ ਜਿਹੜਾ ਖਤਰਾ ਹੈ ਉਹ ਬਣਿਆ ਰਹਿੰਦਾ। ਸੋ Ik tara bole Punjabi ਚੈਨਲ ਤੋਂ ਦਵਿੰਦਰ ਭੱਟੀ, ਸਮਾਣਾ।